ਤਾਂ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਹੋ ਸਕਦਾ ਤੁਹਾਡੇ ਵੀ ਘਰੇ ਵਿਆਹ ਦਾ ਕਾਰਡ ਆਇਆ ਹੋਵੇ ਬਾਈ ਹੈਂਡ, ਤੇ ਤੁਸੀਂ ਨੇ ਸੌ ਦੋ ਸੌ ਰੁਪਈਆ, ਜਿਵੇਂ ਵੱਖ-ਵੱਖ ਰਿਵਾਜ ਚੱਲਦੇ ਆ, ਸ਼ਗਨ ਵੀ ਦਿੱਤਾ ਹੋਵੇ ਕਿਸੇ ਨੇ, ਤੁਹਾਨੂੰ ਮਿਠਾਈ ਦਾ ਡੱਬਾ ਵੀ ਦਿੱਤਾ ਹੋਵੇ, ਇਹ ਤਾਂ ਚੱਲ ਜਾਂਦਾ, ਠੀਕ ਹੈ। ਪਰ ਜੇ ਕਿਤੇ ਤੁਹਾਨੂੰ WhatsApp ਤੇ ਵਿਆਹ ਆ ਗਿਆ, ਇਹ ਵਿਆਹ ਨਾ ਦੇਖ ਲਿਓ, ਇਹ ਵਿਆਹ ਮਹਿੰਗਾ ਪਊਗਾ। ਜਿਵੇਂ ਮਹਾਰਾਸ਼ਟਰ ਦੇ ਵਿੱਚ ਇੱਕ ਸਰਕਾਰੀ ਮੁਲਾਜ਼ਮ ਨੂੰ ਦੋ ਲੱਖ ਦੇ ਵਿੱਚ ਇਹ ਵਿਆਹ ਪੈ ਗਿਆ। ਅਸਲ ਦੇ ਵਿੱਚ ਚੱਲ ਕੀ ਰਿਹਾ ਹੈ? ਤਾਂ ਹੁਣ ਜਿਹੜੇ ਸ਼ਾਤਰ ਲੋਕ ਹੈਗੇ, ਉਹ ਇਸ ਦਿਨਾਂ ਦਾ ਫਾਇਦਾ ਲੈ ਰਹੇ ਹੈ। ਕੀ ਕਰ ਰਹੇ ਹੈ? ਤੁਹਾਨੂੰ WhatsApp ਤੇ ਵਿਆਹ ਦਾ ਕਾਰਡ ਆਊਗਾ, ਇੱਕ ਲਿੰਕ ਹੋਊਗਾ ਜੋ ਤੁਸੀਂ ਕਲਿੱਕ ਕਰਨਾ ਹੈ। ਉਹਦੇ ਥੱਲੇ ਲਿਖਿਆ ਹੋਊਗਾ, ਜਿਵੇਂ ਆਪਣੀ ਪੰਜਾਬ ਸਟੇਟ ਹੈ, ਉਹ ਦੇਖ ਲੈਂਦੇ ਨੇ ਵੀ ਪਿੰਡਾਂ ਦੇ ਲੋਕਾਂ ਨੂੰ ਠੱਗਣਾ ਹੈ, ਥੱਲੇ ਲਿਖਣਗੇ ਲਿੰਕ ਦੇ ਵਿਆਹ ਲਈ ਸੱਦਾ। ਜੇ ਹੁਣ ਕਿਤੇ ਚੰਡੀਗੜ੍ਹ ਵਾਲੇ ਲੋਕਾਂ ਨੂੰ ਠੱਗਣਾ ਹੈ ਤਾਂ ਅੰਗਰੇਜ਼ੀ ਦੇ ਵਿੱਚ ਲਿਖ ਦੇਣਗੇ ਵੈਡਿੰਗ ਇਨਵੀਟੇਸ਼ਨ A P K। ਤੇ ਇੱਕ ਜਿਹੜੀ ਬੜੀ ਇਹਦੇ ਵਿੱਚ ਲਾਈਨ ਲਿਖੀ ਜਾਂਦੀ ਹੈ, ਨੋ ਕਾਲ ਨੋ ਬਹਾਨਾ, ਮਿਲੇ ਚਾਚੂ ਕੀ ਸ਼ਾਦੀ ਮੈਂ ਜਲੂਲ ਜਲੂਲ ਆਣਾ, ਇਹ ਵੀ ਲਿਖ ਦਿੰਦੇ ਆ। ਕਹਿਣ ਤੋਂ ਭਾਵ ਸਾਨੂੰ ਸ਼ੱਕ ਨਹੀਂ ਹੁੰਦਾ। ਬੇਸ਼ੱਕ ਤੁਹਾਡੇ ਕੋਲੇ ਨੰਬਰ ਸੇਵ ਹੈ ਨਹੀਂ, ਤੁਸੀਂ ਇੱਕ ਵਾਰ ਇਹ ਸੋਚੋਗੇ ਵੀ ਯਾਰ ਆਹ ਨੰਬਰ ਕਿਹਦਾ ਹੈ, ਤੁਹਾਨੂੰ ਐਂ ਪਤਾ ਲੱਗ ਜੂ ਵੀ ਵਿਆਹ ਦਾ ਕਾਰਡ ਆ ਗਿਆ, ਕਿਉਂਕਿ ਕਾਰਡ ਬਲਰ ਕੀਤਾ ਹੋਊਗਾ, ਜਿਹੜੇ ਥੱਲੇ ਸ਼ਬਦ ਲਿਖੇ ਹੋਣਗੇ ਉਹ ਹਾਈਲਾਈਟ ਹੋਣਗੇ, ਲਿੰਕ ਬਲੂ ਕਲਰ ਦਾ ਹੋਊਗਾ, ਸਾਈਡ ਤੇ A P K ਲਿਖਿਆ ਹੋਊਗਾ। ਤੁਹਾਡੇ ਇੱਥੇ ਜਚਾਣਗੇ ਵੀ ਤੁਹਾਨੂੰ ਵਿਆਹ ਦਾ ਕਾਰਡ ਆ ਗਿਆ, ਤੁਸੀਂ ਉਹਨੂੰ ਭੱਜ ਕੇ ਖੋਲੋਗੇ ਵੀ ਆਹ ਵਿਆਹ ਦਾ ਕਾਰਡ ਕਿਹਦਾ ਆ ਗਿਆ। ਕਈ ਜਗ੍ਹਾਵਾਂ ਹੈਗੀਆਂ ਨੇ, ਕਈ ਸ਼ਹਿਰ ਹੈਗੇ ਨੇ ਵੱਡੇ, ਜਿੱਥੇ ਇਹ ਸਿਸਟਮ ਚੱਲ ਪਿਆ ਵੀ ਘਰ ਘਰ ਜਾ ਕੇ ਵਿਆਹ ਦਾ ਕਾਰਡ ਦੇ ਦਿੰਦੇ, WhatsApp ਤੇ ਭੇਜਦੇ ਆ। ਆਪਣੇ ਵੀ ਇਹ ਗੱਲ ਚੱਲਦੀ ਹੈ ਤੇ ਭੇਜਣਾ ਵੀ ਚਾਹੀਦਾ ਹੈ, ਕਿਉਂਕਿ ਉਸ ਸਮੇਂ ਬੰਦਾ ਉਲਝਿਆ ਹੁੰਦਾ ਹੈ, ਤਿਆਰੀਆਂ ਕਰ ਰਿਹਾ ਹੁੰਦਾ ਹੈ ਤੇ ਵਿਆਹ ਦੇ ਕਾਰਡ ਵੀ ਵੰਡਣੇ ਹੁੰਦੇ ਆ। ਬੜੀਆਂ ਦੁਰਘਟਨਾਵਾਂ ਰਸਤੇ ਦੇ ਵਿੱਚ ਹੁੰਦੀਆਂ ਨੇ, ਇਸ ਕਰਕੇ WhatsApp ਤੇ ਵੀ ਭੇਜਣੇ ਚਾਹੀਦੇ ਆ। ਇਸੇ ਚੀਜ਼ ਦਾ ਫਾਇਦਾ ਆਹ ਠੱਗ ਲੋਕ ਉਠਾਉਣ ਲੱਗ ਗਏ, ਨਕਲੀ ਲਿੰਕ ਤੁਹਾਨੂੰ ਨਕਲੀ ਸੱਦਾ ਦਿੰਦੇ ਆ। ਜਿਵੇਂ ਤੁਸੀਂ ਭੱਜ ਕੇ ਖੋਲੋਗੇ ਵੀ ਯਾਰ ਕਿਹਦਾ ਕਾਰਡ ਆ ਗਿਆ ਵਿਆਹ ਦਾ, ਦੇਖੀਏ, ਬਣ ਗਿਆ ਵਿਆਹ, ਕਲਿੱਕ ਕੀਤਾ, ਨਾਲ ਦੀ ਨਾਲ ਤੁਹਾਡਾ ਮੋਬਾਈਲ ਹੈਕ ਹੋ ਜਾਊਗਾ। ਮੋਬਾਈਲ ਨਾਲ ਅੱਜ ਕੱਲ੍ਹ ਆਪਣਾ ਸਭ ਕੁਝ ਜੁੜਿਆ ਹੋਇਆ। ਕਿਸੇ ਲਵੇ ਇੱਕ ਨੰਬਰ ਚੱਲਦਾ ਹੈ, ਕਿਸੇ ਲਵੇ ਦੋ ਚੱਲਦੇ ਨੇ, ਤੇ ਫਿਰ ਮੋਬਾਈਲ ਦਾ ਨੰਬਰ ਬੈਂਕ ਖਾਤੇ ਨਾਲ ਅਟੈਚ ਹੁੰਦਾ ਹੀ ਹੁੰਦਾ। ਜੋ ਸਾਰਾ ਤੁਹਾਡਾ ਮੋਬਾਈਲ ਉਹਨਾਂ ਦੇ ਹੱਥ ਵਿੱਚ ਚਲਿਆ ਗਿਆ ਤਾਂ O T P ਵੀ ਉਹਨਾਂ ਕੋਲੇ ਸ਼ੋਅ ਹੋਊਗਾ, ਤੇ ਫਿਰ ਜਿੰਨੇ ਪੈਸੇ ਖਾਤੇ ਦੇ ਵਿੱਚ ਪਏ ਹੈ, ਕੁਝ ਮਿੰਟਾਂ ਦੇ ਵਿੱਚ ਸਾਫ਼, ਤੁਹਾਨੂੰ ਬੈਂਕ ਤੱਕ ਉਹ ਜਾਣ ਨਹੀਂ ਦਿੰਦੇ। ਤਾਂ ਇਸ ਕਰਕੇ ਆਹ WhatsApp ਵਾਲਾ ਵਿਆਹ ਨਾ ਦੇਖ ਲਿਓ, ਇਹ ਬੜਾ ਮਹਿੰਗਾ ਪਊਗਾ ਤੇ ਫਿਰ ਆਏ ਸਾਲ ਯਾਦ ਕਰਿਆ ਕਰੋਗੇ ਵੀ ਸਾਨੂੰ WhatsApp ਤੇ ਵਿਆਹ ਦਾ ਕਾਰਡ ਆਇਆ ਸੀ। ਤਾਂ ਇਹ ਠੱਗੀ ਦਾ ਨਵਾਂ ਤਰੀਕਾ ਚੱਲ ਰਿਹਾ ਹੈ। ਮਹਾਰਾਸ਼ਟਰ ਦੇ ਵਿੱਚ ਇੱਕ ਸਰਕਾਰੀ ਮੁਲਾਜ਼ਮ ਇਹਦਾ ਸ਼ਿਕਾਰ ਹੋ ਚੁੱਕਿਆ ਹੈ। ਉਹਨੇ ਵੀ ਭੱਜ ਕੇ ਖੋਲ੍ਹਿਆ ਵੀ ਆਹ ਵਿਆਹ ਦਾ ਕਾਰਡ ਕਿਹਨੇ ਭੇਜਤਾ। ਉਹਤੇ ਗੱਲਾਂ ਹੀ ਦੋ ਲਿਖੀਆਂ ਨੇ, ਵਿਆਹ ਲਈ ਸੱਦਾ, ਸ਼ਹਿਰ ਦੇ ਹਿਸਾਬ ਨਾਲ ਅੰਗਰੇਜ਼ੀ 'ਚ ਲਿਖ ਦਿੰਦੇ ਨੇ, ਹਿੰਦੀ 'ਚ ਲਿਖ ਦਿੰਦੇ ਨੇ, ਤੋਤਲੇ ਸ਼ਬਦ, ਨੋ ਕੋਲ ਨੋ ਬਹਾਨਾ, ਮਿਲੇ ਚਾਚੂ ਕੀ ਸ਼ਾਦੀ ਮੇ ਜਲੂਲ ਜਲੂਲ ਆਨਾ। ਉਹ ਜਲੂਲ ਜਲੂਲ ਨਾ ਜਾਇਓ, ਬਹੁਤ ਭੈੜੀ ਕਰਦੇ ਆ ਇਹ, ਮੌਕਾ ਹੀ ਨਹੀਂ ਮਿਲਣਾ ਵੀ ਕੀ ਹੋ ਗਿਆ। ਤੁਸੀਂ ਮਿੰਟ 'ਚ ਗਲਤੀ ਕਰ ਲਓਗੇ ਵੀ ਯਾਰ ਆਪਾਂ ਤਾਂ ਵਿਆਹ ਦੇਖਦੇ ਹਾਂ, ਇਹ ਫਰਜ਼ੀਵਾੜੇ ਤੋਂ ਬਚੋ, ਸੁਚੇਤ ਰਹਿਓ। ਹੋਰ ਵੀ ਕੋਈ ਲਿੰਕ ਆਉਂਦੇ ਹੈ, ਕੋਈ ਸੇਲ ਦਾ ਲਿੰਕ ਆਉਂਦਾ ਹੈ, ਕੋਈ ਸਸਤੇ ਦਾ ਲਿੰਕ ਆਉਂਦਾ ਹੈ, ਅੱਧ ਤੋਂ ਵੱਧ ਫਰਕ ਪਾਇਆ ਪਿਆ ਹੁੰਦਾ, ਉਹ ਸਾਰਾ ਠੱਗੀ ਦਾ ਹੀ ਜਾਲ ਹੈ। ਬਿਨਾਂ ਕਿਸੇ ਵੈਰੀਫਾਈ ਤੋਂ ਲਿੰਕ ਖੋਲ੍ਹਿਓ ਹੀ ਨਾ, ਇਹ ਆਦਤ ਹੀ ਬਣਾ ਲਓ। ਨਾਲ ਦੀ ਨਾਲ ਮੈਸੇਜ ਨੂੰ ਡਿਲੀਟ ਕਰ ਦਿਓ, ਚਾਹੇ ਜੀਮੇਲ 'ਚ ਆ ਜੇ, ਚਾਹੇ WhatsApp ਤੇ ਆ ਜੇ, ਕਿਤੇ ਮਰਜ਼ੀ ਆ ਜੇ। ਤਾਂ ਜਾਣਕਾਰੀ ਨੂੰ ਸ਼ੇਅਰ ਕਰਿਓ, ਅੱਗੇ ਜੋ ਇਨਫੋਰਮੇਸ਼ਨ ਆਊ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।